ਦੋਸਤੋ, ਕਈ ਵਾਰ ਆਪਾਂ ਕੋਈ ਛੋਟੇ ਤੋਂ ਛੋਟਾ ਬਿਜਨੈਸ ਸ਼ੁਰੂ ਕਰਨ ਬਾਰੇ ਸੋਚ ਰਹੇ ਹੁੰਨੇ ਆ, ਪਰ ਉਸ ਕੰਮ ਨੂੰ ਸ਼ੁਰੂ ਕਰਨ ਦੇ ਲਈ ਕਈ ਵਾਰ ਸਾਡੇ ਕੋਲੇ ਪੈਸੇ ਨਹੀਂ ਹੁੰਦੇ। ਪਰ ਹੁਣ ਤੁਹਾਨੂੰ ਇੱਕ ਅਜਿਹੀ ਸਕੀਮ ਬਾਰੇ ਦੱਸਾਂਗੇ ਜਿਹਦੇ ਨਾਲ ਤੁਹਾਡਾ ਜਿਹੜਾ ਕੰਮ ਵੀ ਚੱਲ ਸਕਦਾ। ਸੈਂਟਰ ਗਵਰਨਮੈਂਟ ਦੀ PMFME scheme ਤਹਿਤ ਤੁਹਾਨੂੰ ਜਿਹੜਾ 10 ਲੱਖ ਤੋਂ ਲੈ ਕੇ 3 ਕਰੋੜ ਤੱਕ ਦਾ ਜਿਹੜਾ ਲੋਨ ਮਿਲ ਸਕਦਾ। ਇਹਦੇ ਵਿੱਚ ਖਾਸ ਗੱਲ ਇਹ ਹੈ ਵੀ ਇਹਦੇ ਵਿੱਚ ਤੁਹਾਨੂੰ ਜਿਹੜੀ 35% ਦੀ ਸਬਸਿਡੀ ਮਿਲਣੀ ਹੈ, ਵੀ ਜੇਕਰ ਤੁਸੀਂ ਸਹੀ ਸਮੇਂ ਸਿਰ ਜਿਹੜਾ ਕਿਸ਼ਤਾਂ ਨੇ ਜਿਹੜੀਆਂ ਭਰ ਰਹੇ ਹੋ। ਇਸ ਲੋਨ ਦੇ ਤਹਿਤ ਤੁਸੀਂ ਕੋਈ ਵੀ ਆਪਣਾ ਫੂਡ ਪ੍ਰੋਸੈਸਿੰਗ ਦਾ ਕੰਮ, ਬੇਕਰੀ ਦਾ ਕੰਮ, ਡੈਰੀ ਦਾ ਕੰਮ ਜਾਂ ਫਲ ਸਬਜ਼ੀਆਂ ਦਾ ਕੰਮ ਜਿਹੜਾ ਤੋਰ ਸਕਦੇ ਹੋ। ਕਈ ਥਾਵਾਂ ਦੇ ਉੱਪਰ ਜਿਹੜਾ ਇਹ ਗਰੁੱਪ ਦੇ ਵਿੱਚ ਵੀ ਜਿਹੜਾ ਲੋਨ ਮਿਲ ਜਾਂਦਾ, ਜਿਵੇਂ ਬਰਨਾਲੇ ਦੇ ਵਿੱਚ 5-7 ਬੰਦਿਆਂ ਨੇ ਇਕੱਠੇ ਹੋ ਕੇ ਬਿਜ਼ਨਸ ਕਰਦੇ ਨੇ ਤਾਂ ਉਹਨਾਂ ਨੂੰ ਇਹ ਗਰੁੱਪ ਦੇ ਵਿੱਚ ਵੀ ਲੋਨ ਮਿਲ ਜਾਂਦਾ। ਇਸ ਦੀ ਖਾਸ ਗੱਲ ਇਹ ਹੈ ਵੀ ਤੁਹਾਡਾ ਜਿਹੜਾ ਸਿਬਲ ਸਕੋਰ ਆ ਵਧੀਆ ਹੋਣਾ ਚਾਹੀਦਾਗਾ। ਦੋਸਤੋ, ਇਹ ਲੋਨ ਦੇਣਾ ਤਾਂ ਜਿਹੜਾ ਬੈਂਕ ਨੇ ਹੁੰਦਾ, ਪਰ ਇਹ ਸਕੀਮ ਆ ਜਿਹੜੀ ਸੈਂਟਰ ਗਵਰਨਮੈਂਟ ਦੀ ਹੈਗੀ ਤੇ ਜਿਹੜੀ ਸਬਸਿਡੀ ਵੀ ਦੇਣੀ ਆ ਉਹ ਸੈਂਟਰ ਗਵਰਨਮੈਂਟ ਨੇ ਦੇਣੀ ਆ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।